ਮੈਂ ਪੰਜ ਸਾਲ ਆਟੋ ਫ੍ਰੀ ਚਲਾਇਆ, ਲੇਕਿਨ ਕਿਸੇ ਨੂੰ ਨਜ਼ਰ ਨਹੀਂ ਆਇਆ। ਬਾਰਾਂ ਬਾਰਾਂ ਤੇਰਾਂ ਤੇਰਾਂ ਬੰਦੇ ਮੈਂ ਘੰਟਾਘਰ ਸਟੇਸ਼ਨ, ਫਿਰੋਜ਼ਪੁਰ ਰੋਡ, ਜਿੱਥੇ ਵੀ ਮੈਂ ਜਾਂਦਾ ਸੀ, ਸਭ ਨੂੰ ਫ੍ਰੀ ਲੈ ਕੇ ਜਾਂਦਾ ਸੀ। ਮੈਂ ਲੋਕਾਂ ਨੂੰ ਸਿਰਫ ਇੱਕ ਨਸੀਹਤ ਦੇਣ ਆਇਆ ਸੀ ਕਿ ਪ੍ਰਮਾਤਮਾ ਦੇ ਨਾਮ ਤੇ ਪੈਸੇ ਦੇਣੇ ਬੰਦ ਕਰੋ। ਪ੍ਰਮਾਤਮਾ ਭਿਖਾਰੀ ਨਹੀਂ ਹੈ। God is not for sale. ਆਪਣੇ ਆਪਣੇ ਘਰਾਂ ਦੇ ਬਾਹਰ ਲਿਖ ਕੇ ਲਾਓ ਕਿ ਰੱਬ ਦੇ ਨਾਂ ਤੇ ਪੈਸੇ ਮੰਗ ਕੇ ਸ਼ਰਮਿੰਦਾ ਨਾ ਕਰੋ। ਰੱਬ ਭਿਖਾਰੀ ਨਹੀਂ ਹੈ, ਭਿਖਾਰੀ ਹੈ ਤੇ ਇਨਸਾਨ ਹੈ। ਮੇਰੀ ਮਾਤਾ ਜੀ ਕਹਿੰਦੇ ਸੀਗੇ ਕਿ ਬੇਟਾ, ਫ੍ਰੀ ਸੇਵਾ ਨਾ ਕਰ, ਇਹ ਫ੍ਰੀ ਸੇਵਾ ਤੈਨੂੰ ਕੋਈ ਹਾਸਿਲ ਨਹੀਂ ਹੋਏਗਾ, ਇਹ ਲੋਕ ਸੁਧਰਾਂਗੇ ਨਹੀਂ, ਇਹ ਪੈਸੇ ਨੂੰ ਰੱਬ ਮੰਨਦੇ ਆ। ਪੈਸਾ ਅਗਰ ਤੇਰੇ ਕੋਲ ਨਹੀਂ ਹੋਊਗਾ ਤੇ ਕੱਲ ਨੂੰ ਮੈਨੂੰ ਅੱਗ ਦੀ ਲੋੜ ਪਏਗੀ ਨਾ, ਤੇ ਇਹਨਾਂ ਨੇ ਲੱਕੜਾਂ ਵਾਸਤੇ ਤੈਨੂੰ ਪੈਸੇ ਨਹੀਂ ਦੇਣੇ। ਔਰ ਉਹੀ ਗੱਲ ਸੱਚੀ ਹੋਈ, ਮੈਨੂੰ ਕਿਸੇ ਨੇ ਦਸ ਰੁਪਈਏ ਵੀ ਨਹੀਂ ਦਿੱਤੇ। ਦਸ ਹਜ਼ਾਰ ਰੁਪਈਆ ਪੰਜ ਦਸ ਪਰਸੈਂਟ ਵਿਆਜ ਤੇ ਚੱਕ ਕੇ ਮੈਂ ਆਪਣੀ ਮਾਤਾ ਦਾ ਸੰਸਕਾਰ ਕੀਤਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ United Post ਤੇ ਮੈਂ ਸਤਪਾਲ। ਅੱਜ ਅਸੀਂ ਪਹੁੰਚੇ ਹਾਂ ਇੱਕ ਅਨੋਖੇ ਇਨਸਾਨ ਕੋਲ। ਹਾਂਜੀ ਬਿਲਕੁਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਅੰਮ੍ਰਿਤਪਾਲ ਸਿੰਘ ਖਾਲਸਾ ਦੀ ਮੈਂ ਇਸ ਲਈ ਗੱਲ ਕਰ ਰਿਹਾ ਕਿਉਂਕਿ ਉਹ ਪੰਜਾਬ ਵਿੱਚ ਇੱਕ ਅਨੋਖੇ ਤਰ੍ਹਾਂ ਦੀ ਹੀ ਗੱਲ ਕਰਦੇ ਹਨ। ਕੈਮਰੇ ਦੇ ਵਿੱਚ ਤੁਸੀਂ ਦੇਖੋ, ਇੱਕ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਆਪਣੇ ਫੋਟੋ ਦੇ ਉੱਤੇ ਹਾਰ ਚੜਾਇਆ ਹੋਇਆ ਹੈ। ਬਿਲਕੁਲ ਜੀ, ਇਸ ਫੋਟੋ ਦੇ ਉੱਤੇ ਹਾਰ ਚੜਾਉਣ ਦਾ ਕੀ ਮੇਨ ਮਕਸਦ ਹੈ? ਅੰਮ੍ਰਿਤਪਾਲ ਸਿੰਘ ਖਾਲਸਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਜੀ, ਪਹਿਲਾਂ ਤਾਂ ਮੈਨੂੰ ਇਸ ਇਸ ਚੀਜ਼ ਬਾਰੇ ਦੱਸੋ ਵੀ ਤੁਸੀਂ ਜਿਹੜੀਆਂ ਤਸਵੀਰ ਦੇ ਉੱਤੇ ਹਾਰ ਚੜਾਇਆ, ਲੋਕ ਤਾਂ ਅਕਸਰ ਜੇ ਕਿਤੇ ਸੁਧਾਰ ਮਰ ਜਾਂਦੇ ਨੇ ਤਾਂ ਉਹ ਹਾਰ ਚੜਾਉਂਦੇ ਨੇ, ਪਰ ਤੁਸੀਂ ਆਪਣੇ ਜਿਉਂਦੇ ਜੀ ਆਪਣੇ ਉੱਤੇ ਹਾਰ ਚੜਾਇਆ ਜੀ।
ਮਰ ਜਾਂਦੇ ਆ ਤਾਂ ਹਾਰ ਚੜਾਉਂਦੇ ਆ। ਮੈਂ ਜਿਉਂਦੇ ਜੀ ਇਸ ਕਰਕੇ ਚੜਾਇਆ ਹੈ ਕਿਉਂਕਿ ਮੈਂ ਦੁਨੀਆ ਵਾਸਤੇ ਮਰ ਚੁੱਕਿਆ। ਮੈਂ ਪੰਜ ਸਾਲ ਆਟੋ ਫ੍ਰੀ ਚਲਾਇਆ, ਲੇਕਿਨ ਕਿਸੇ ਨੂੰ ਨਜ਼ਰ ਨਹੀਂ ਆਇਆ। ਫ੍ਰੀ ਚਲਾਉਣ ਦਾ ਮਤਲਬ ਹੁੰਦਾ ਕਿ ਫ੍ਰੀ, ਟੋਟਲੀ ਫ੍ਰੀ। ਬਾਰਾਂ ਬਾਰਾਂ ਤੇਰਾਂ ਤੇਰਾਂ ਬੰਦੇ ਮੈਂ ਘੰਟਾਘਰ ਸਟੇਸ਼ਨ, ਫਿਰੋਜ਼ਪੁਰ ਰੋਡ, ਆਪਣਾ ਫਿਰੋਜ਼ਪੁਰ, ਮੋਗਾ, ਆਪਣਾ ਖੰਨਾ, ਜਿੱਥੇ ਵੀ ਮੈਂ ਜਾਂਦਾ ਸੀ, ਸਭ ਨੂੰ ਫ੍ਰੀ ਲੈ ਕੇ ਜਾਂਦਾ ਸੀ। ਮੈਂ ਲੋਕਾਂ ਨੂੰ ਸਿਰਫ ਇੱਕ ਨਸੀਹਤ ਦੇਣ ਆਇਆ ਸੀ ਕਿ ਪ੍ਰਮਾਤਮਾ ਦੇ ਨਾਮ ਤੇ ਪੈਸੇ ਦੇਣੇ ਬੰਦ ਕਰੋ। ਪ੍ਰਮਾਤਮਾ ਭਿਖਾਰੀ ਨਹੀਂ ਹੈ। God is not for sale. ਆਪਣੇ ਆਪਣੇ ਘਰਾਂ ਦੇ ਬਾਹਰ ਲਿਖ ਕੇ ਲਾਓ ਕਿ ਰੱਬ ਦੇ ਨਾਂ ਤੇ ਪੈਸੇ ਮੰਗ ਕੇ ਸ਼ਰਮਿੰਦਾ ਨਾ ਕਰੋ। ਰੱਬ ਭਿਖਾਰੀ ਨਹੀਂ ਹੈ, ਭਿਖਾਰੀ ਹੈ ਤੇ ਇਨਸਾਨ ਹੈ। ਇਨਸਾਨ ਨੂੰ ਪੈਸੇ ਦਿਓ ਜਿਹੜਾ ਜੀਂਦਾ ਹੈ। ਜੀਂਦੇ ਨੂੰ ਪੁੱਛੋ, ਮਰੇ ਨੂੰ ਨਾ ਪੁੱਛੋ। ਲੇਕਿਨ ਇਹਨਾਂ ਨੇ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ, ਇਸ ਕਰਕੇ ਮੈਂ ਆਪਣੀ ਫੋਟੋ ਤੇ ਹਾਰ ਚੜ੍ਹਾ ਦਿੱਤਾ। ਹੁਣ ਮੈਂ ਸਿਰਫ ਆਪਣੀ ਬੇਟੀ ਦੇ ਵਾਸਤੇ ਜਿੰਦਾ, ਬਾਕੀ ਸਾਰਿਆਂ ਵਾਸਤੇ ਮਰ ਚੁੱਕਿਆ।
ਤੁਹਾਡੇ ਪਰਿਵਾਰ ਦੀ ਗੱਲ ਕਰੀਏ, ਤੁਹਾਡੇ ਪਰਿਵਾਰ ਵਿੱਚ ਕੌਣ ਹੈ ਇਸ ਟਾਈਮ?
ਮੇਰੇ ਨਾਲ ਇਸ ਟਾਈਮ ਮੇਰੀ ਦਸ ਸਾਲ ਦੀ ਬੇਟੀ ਹੈ, ਹੋਰ ਕੋਈ ਨਹੀਂ।
ਤੇ ਪਹਿਲਾਂ ਤੁਹਾਡੀ ਗੱਲਬਾਤ ਕਰੀਏ ਪਰਿਵਾਰ ਦੀ ਤਾਂ ਪਹਿਲਾਂ ਪਰਿਵਾਰ ਵਿੱਚ ਕੌਣ ਸੀ? ਤੇ
ਪਹਿਲਾਂ ਸਾਡੇ ਘਰ 'ਚ ਪ- ਮੈਂਬਰ 'ਚ ਪੰਜ ਜੀ ਸੀਗੇ। ਪੰਜਾਂ ਜੀਆਂ ਦੀ ਰੋਟੀ ਅਸੀਂ ਚਲਾਉਂਦੇ ਸੀ, ਅਸੀਂ ਕਮਾਉਂਦੇ ਸੀ, ਅਸੀਂ ਸੇਵਾ ਕਰਦੇ ਸੀ। ਅਸੀਂ ਕਿਸੇ ਕੋਲੋਂ ਕੋਈ ਦੋ ਰੁਪਈਏ ਲਏ ਨਹੀਂ ਕਿਸੇ ਕੋਲੋਂ। ਮੇਰੀ ਮਾਤਾ ਜੀ ਕਹਿੰਦੇ ਸੀਗੇ ਕਿ ਬੇਟਾ, ਫ੍ਰੀ ਸੇਵਾ ਨਾ ਕਰ, ਇਹ ਫ੍ਰੀ ਸੇਵਾ ਤੁਹਾਨੂੰ ਕੋਈ ਹਾਸਿਲ ਨਹੀਂ ਹੋਏਗਾ, ਇਹ ਲੋਕ ਸੁਧਰਾਂਗੇ ਨਹੀਂ, ਇਹ ਪੈਸੇ ਨੂੰ ਰੱਬ ਮੰਨਦੇ ਆ। ਪੈਸਾ ਅਗਰ ਤੇਰੇ ਕੋਲ ਨਹੀਂ ਹੋਊਗਾ ਤੇ ਕੱਲ ਨੂੰ ਮੈਨੂੰ ਅੱਗ ਦੀ ਲੋੜ ਪਏਗੀ ਨਾ, ਤੇ ਇਹਨਾਂ ਨੇ ਲੱਕੜਾਂ ਵਾਸਤੇ ਤੈਨੂੰ ਪੈਸੇ ਨਹੀਂ ਦੇਣੇ। ਔਰ ਉਹੀ ਗੱਲ ਸੱਚੀ ਹੋਈ, ਮੈਨੂੰ ਕਿਸੇ ਨੇ ਦਸ ਰੁਪਈਏ ਵੀ ਨਹੀਂ ਦਿੱਤੇ। ਦਸ ਹਜ਼ਾਰ ਰੁਪਈਆ ਪੰਜ ਦਸ ਪਰਸੈਂਟ ਵਿਆਜ ਤੇ ਚੱਕ ਕੇ ਮੈਂ ਆਪਣੀ ਮਾਤਾ ਦਾ ਸੰਸਕਾਰ ਕੀਤਾ ਜੀ।
ਜੋ ਤੁਸੀਂ ਸੰਸਕਾਰ ਕੀਤਾ ਆਪਣੀ ਮਾਤਾ ਦਾ, ਇਹ ਪੈਸੇ ਤੁਸੀਂ ਕਹਿੰਦੇ ਹੋ ਵੀ ਮੈਂ ਆਪਣਾ ਦਸ ਹਜ਼ਾਰ ਰੁਪਇਆ ਚੱਕ ਕੇ ਵਿਆਜ ਦੇ ਉੱਤੇ ਤੁਸੀਂ ਆਪਣੀ ਮਾਤਾ ਦਾ ਸੰਸਕਾਰ ਕੀਤਾ, ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਤੁਸੀਂ ਸੇਵਾ ਕੀਤੀ ਆ, ਪੰਜ ਸਾਲ ਸੇਵਾ ਕੀਤੀ ਆ ਤੁਸੀਂ, ਉਸ ਵਿੱਚ ਤੁਹਾਨੂੰ ਕਿਸੇ ਨੇ ਕੋਈ ਸਹਿਯੋਗ ਨਹੀਂ ਦਿੱਤਾ ਜੀ?
ਨਹੀਂ ਜੀ, ਕਿਸੇ ਨੇ ਕੋਈ ਸਹਿਯੋਗ ਨਹੀਂ ਦਿੱਤਾ। ਕੋਈ ਵੀ ਬੰਦੇ ਨੇ ਇਹ ਵੀ ਨਹੀਂ ਕਿਹਾ ਕਿ ਬਾਬਾ ਜੀ ਅਸੀਂ ਤੁਹਾਨੂੰ ਤੇਲ ਹੀ ਪਵਾ ਦਈਏ। ਇੱਕ ਰਾਏਕੋਟ ਦਾ ਮੁੰਡਾ ਜ਼ਰੂਰ ਸੀਗਾ ਤੇ ਉਹਦਾ ਨਾਮ ਤਾਂ ਨਹੀਂ ਮੈਨੂੰ ਪਤਾ, ਲੇਕਿਨ ਉਹਨੇ ਮੈਨੂੰ ਜਗਰਾਉਂ ਪੁਲ ਦੇ ਉੱਪਰ ਖੜੇ ਹੋ ਕੇ ਪੂਰੀ ਕੈਨੀ ਪੈਂਤੀ ਲੀਟਰ ਦੀ ਭਰ ਕੇ ਦਿੱਤੀ ਸੀ। ਉਹਦੀ ਕੈਨੀ ਹਜੇ ਵੀ ਸਾਡੇ ਕੋਲ ਘਰੇ ਪਈ ਹੋਈ ਹੈ। ਉਹ ਇੱਕ ਬੰਦਾ ਸੀ ਜਿਹਨੇ ਅੱਗੇ ਵੱਧ ਕੇ ਸਾਨੂੰ ਪੈਂਤੀ ਲੀਟਰ ਤੇਲ ਦਿੱਤਾ ਸੀ।
ਖਾਲਸਾ ਜੀ, ਆਪਾਂ ਗੱਲ ਕਰ ਲਈਏ ਗੁਰੂ ਘਰਾਂ ਦੀ ਗੱਲ ਕਰ ਲਈਏ ਆਪਾਂ, ਤੁਸੀਂ ਗੁਰੂ ਘਰ ਨੂੰ ਚ ਹਰ ਰੋਜ਼ ਜਾਂਦੇ ਹੋ?
ਨਹੀਂ ਜੀ, ਮੈਂ ਗੁਰੂ ਘਰ ਨਹੀਂ ਜਾਂਦਾ। ਮੈਂ ਗੁਰੂ ਘਰ ਗਿਆ ਸੀ ਸਤਨਾਮ ਵਾਹਿਗੁਰੂ ਦਾ ਜਾਪ ਕਰਾਉਣ, ਤੇ ਉਹਨਾਂ ਨੇ ਮੈਨੂੰ ਬਾਹਰ ਕੱਢ ਦਿੱਤਾ ਸੀ। ਉਹ ਕਹਿੰਦੇ ਜੀ ਇਹ ਰੱਬ ਦਾ ਘਰ ਨਹੀਂ ਹੈ, ਇਹ ਪ੍ਰਧਾਨ ਦਾ ਘਰ ਹੈ। ਇਸ ਕਰਕੇ ਮੈਂ ਹੁਣ ਗੁਰੂ ਗੁਰਦੁਆਰੇ ਨਹੀਂ ਜਾਂਦਾ ਜੀ।
ਕੀ ਕਹਿੰਦੇ, ਕੀ ਕਹਿੰਦੇ ਪ੍ਰਧਾਨ ਦਾ?
ਪ੍ਰਧਾਨ ਸਾਹਿਬ ਕਹਿੰਦੇ ਸੀ ਇਹ ਗੁਰਦੁਆਰਾ ਪ੍ਰਧਾਨ ਦਾ ਹੈ, ਰੱਬ ਦਾ ਨਹੀਂ ਹੈ, ਇੱਥੇ ਤੁਸੀਂ ਸਤਨਾਮ ਵਾਹਿਗੁਰੂ ਦਾ ਜਾਪ ਨਹੀਂ ਕਰਾ ਸਕਦੇ।
ਕਿਉਂ ਨਹੀਂ ਕਰਵਾ ਸਕਦੇ ਜੀ? ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਇਹ ਮੈਂ ਪੁੱਛਿਆ ਨਹੀਂ ਜੀ। ਉਹ ਕਹਿੰਦੇ ਮੈਂ ਲੜਾਈ ਝਗੜਾ ਥੋੜੀ ਕਰਨ ਆਇਆ। ਮੈਂ ਤਾਂ ਕਿਹਾ ਜੀ ਗਲਤੀ ਹੋ ਗਈ ਜੀ, ਮੈਂ ਹੱਥ ਜੋੜ ਦਿੱਤੇ। ਮੈਂ ਕਿਹਾ ਜੀ ਗਲਤੀ ਹੋ ਗਈ, ਅੱਗੇ ਤੋਂ ਅੰਮ੍ਰਿਤਪਾਲ ਸਿੰਘ ਖਾਲਸਾ ਕਦੇ ਗੁਰਦੁਆਰੇ 'ਚ ਨਹੀਂ ਵੜੇਗਾ।
ਫਿਰ ਤੁਸੀਂ ਕੀ ਮੰਨਦੇ ਹੋ ਕਿ ਜੇ ਤੁਸੀਂ ਹੁਣ ਗੁਰੂ ਘਰ ਨਹੀਂ ਜਾਂਦੇ, ਫਿਰ ਰੱਬ ਤੁਸੀਂ ਕਿੱਥੇ ਮੰਨਦੇ ਹੋ?
ਰੱਬ ਮੈਂ ਆਪਣੇ ਅੰਦਰ ਮੰਨਦਾ ਜੀ। ਸਾਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਤੇ ਸਾਰੇ ਮਨਾਉਂਦੇ ਆ, ਸਾਡੇ ਬਾਬਾ ਜੀ ਦਾ ਸ਼ਹੀਦੀ ਪੁਰਬ ਕਿਸੇ ਨੇ ਨਹੀਂ ਮਨਾਇਆ। ਇਹ ਕੀ ਗੱਲ? ਸਾਡੇ ਬਾਬਾ ਜੀ ਨੇ ਕੁਰਬਾਨੀ ਨਹੀਂ ਦਿੱਤੀ ਸੀ? ਤੇ ਗਾਂਧੀ ਜੀ ਦੀ ਕੁਰਬਾਨੀ ਸਾਰਿਆਂ ਨੂੰ ਯਾਦ ਹੈ, ਸਾਡੇ ਬਾਬਾ ਜੀ ਦੀ ਕੁਰਬਾਨੀ ਕਿਉਂ ਨਹੀਂ ਯਾਦ? ਮੈਨੂੰ ਲੋਕੀ ਪਾਗਲ ਕਵਨ, ਕੁਝ ਵੀ ਕਰਨ, ਮੈਂ ਤਾਂ ਸੱਚਾਈ ਬੋਲਾਂਗਾ, ਕਿਉਂਕਿ ਰਾਮ ਨਾਮ ਸੱਤ ਹੈ। ਪਰਮਾਤਮਾ ਦਾ ਨਾਮ ਸੱਚਾ ਸੀ, ਸੱਚਾ ਹੈ ਤਾਂ ਸੱਚਾ ਹੀ ਰਹੇਗਾ। ਅਮਰੀਕਾ ਦਾ ਰਾਸ਼ਟਰਪਤੀ ਸਵੇਰੇ ਉੱਠ ਕੇ ਰੱਬ ਕੋਲੋਂ ਭੀਖ ਮੰਗਦਾ ਹੈ, ਤੇ ਅਸੀਂ ਰੱਬ ਨੂੰ ਲੈ ਕੇ ਜਿੱਥੇ ਮਰਜ਼ੀ ਚਲੇ ਜਾਈਏ, ਇਹ ਗਲਤ ਗੱਲ ਨਹੀਂ ਹੈ।
ਫਿਰ ਹੁਣ ਤੁਹਾਡੀ ਜਿਹੜੀ ਕਮਾਈ ਆ, ਤੁਹਾਡੀ ਕਮਾਈ ਦਾ ਸਾਧਨ ਇੱਕ ਆਹੀ ਗੱਡੀ ਆ?
ਇਹ ਗੱਡੀ ਹੈ ਜੀ, ਗੱਡੀ ਨੰਬਰ ਦੋ। ਪੈਸਾ ਹੈ ਤਾਂ ਦੋ, ਨਹੀਂ ਹੈ ਤੇ ਨਾ ਦੋ, ਲੇਕਿਨ ਰੱਬ ਨੂੰ ਭਿਖਾਰੀ ਨਾ ਬਣਾਓ ਕਿ ਰੱਬ ਭਿਖਾਰੀ ਹੈ।
ਅੱਛਾ ਜੀ,
ਤੁਹਾਡੇ ਕੋਲ ਵੀਹ ਵੀਹ ਹਜ਼ਾਰ ਦੇ ਮੋਬਾਈਲ ਨੇ, ਲੇਕਿਨ ਵੀਹ ਰੁਪਏ ਤੁਹਾਨੂੰ ਮੇਰੇ ਕੋਲ ਦੇਣ ਦੇਣ ਵਾਸਤੇ ਨਹੀਂ ਹੈਗੇ। ਇਹ ਤਾਂ ਗਲਤ ਹੈ। ਇਸ ਕਰਕੇ ਫੋਟੋ ਤੇ ਹਾਰ ਚੜਾਇਆ।
ਅੱਛਾ ਜੀ।
ਹਰ ਹਰ ਤਰਫ ਤੋਂ ਮੈਨੂੰ ਇਨਸਾਨ ਨੇ ਪਰੇਸ਼ਾਨ ਕੀਤਾ ਪਿਆ। ਹਿੰਦੂ, ਮੁਸਲਿਮ, ਸਿੱਖ, ਈਸਾਈ, ਚਾਰਾਂ ਧਰਮਾਂ ਵਿੱਚੋਂ ਕੋਈ ਵੀ ਧਰਮ ਮੇਰੇ ਅੱਗੇ ਨਹੀਂ ਵੱਧ ਕੇ ਆਇਆ। ਇੱਥੇ ਫੰਕਸ਼ਨ ਹੋਇਆ ਸੀ ਇਸ ਗਰਾਊਂਡ ਦੇ ਵਿੱਚ, ਮੈਂ ਇਹਨਾਂ ਨੂੰ ਸੱਤ ਅੱਠ ਨੌਂ ਦਾ ਮੇਲਾ ਸੀ ਇਹਨਾਂ ਦਾ, ਮੈਂ ਛੇ ਤਰੀਕ ਨੂੰ ਇਹਨਾਂ ਨੂੰ ਤਲਵਾਰ ਦੇ ਕੇ ਗਿਆ ਆਪਣੀ ਪੁਰਖਾਂ ਦੀ, ਕਾਲੇ ਰੰਗ ਦੀ। ਮੈਂ ਇਹਨਾਂ ਨੂੰ ਅਜਾਨ ਵੀ ਦਿੱਤੀ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਤਰੱਕੀ ਕਰੋ, ਲੇਕਿਨ ਇਹਨਾਂ ਨੇ ਮੈਨੂੰ ਬੁਲਾ ਕੇ ਇੱਕ ਰੁਪਈਏ ਦਾ ਵੀ ਦਾਨ ਨਹੀਂ ਦਿੱਤਾ। ਚਾਰ ਲੱਖ ਬੰਦਾ ਆਇਆ ਸੀ, ਅਗਰ ਇੱਕ ਇੱਕ ਰੁਪਈਆ ਵੀ ਦਿੰਦਾ ਤਾਂ ਮੇਰੇ ਕੋਲ ਚਾਰ ਲੱਖ ਰੁਪਈਆ ਆ ਜਾਂਦਾ। ਉਹ ਚਾਰ ਲੱਖ ਰੁਪਈਏ ਨਾਲ ਮੈਂ ਇੱਥੇ ਮੁਰਦ ਘਾਟ ਖੋਲਦਾ ਜਾਨਵਰਾਂ ਵਾਸਤੇ।
ਤੁਸੀਂ ਜਿਹੜਾ ਚਾਰ ਲੱਖ ਰੁਪਈਆ ਲੈਣਾ ਚਾਹੁੰਦੇ ਹੋ, ਉਹ ਕਾਹਦੇ ਵਾਸਤੇ ਲੈਣਾ ਚਾਹੁੰਦੇ ਹੋ?
ਉਹ ਜਾਨਵਰਾਂ ਦੇ ਵਾਸਤੇ ਮੁਰਦ ਘਾਟ ਖੋਲਣਾ ਚਾਹੁੰਦਾ।
ਜਾਨਵਰਾਂ ਨੂੰ ਮੈਂ ਸ- ਅ- ਅੰਤਿਮ ਸੰਸਕਾਰ ਕਰਾਂਗਾ ਉਹਨਾਂ ਦਾ, ਉਹਨਾਂ ਦੀ ਅਸਥੀਆਂ ਜਿਹੜੀਆਂ ਉਹ ਮੈਂ ਨਹਿਰ 'ਚ ਬਹਾਣ ਜਾਵਾਂਗਾ ਇਸੇ ਗੱਡੀ 'ਚ ਰੱਖ ਕੇ। ਇਸ ਕਰਕੇ ਮੈਂ ਲੋਕਾਂ ਕੋਲੋਂ, ਸੰਗਤ ਕੋਲੋਂ ਪੈਸਾ ਲੈਣਾ ਚਾਹੁੰਦਾ, ਕਿਉਂਕਿ ਜਾਨਵਰ ਵੀ, ਉਹਨਾਂ ਦੇ ਵੀ ਅੰਦਰ ਆਤਮਾ ਹੈਗੀਆਂ, ਉਹਨਾਂ ਦੀ ਵੀ ਆਤਮਾ ਭਟਕਦੀਆਂ ਨੇ। ਜੇ ਇਨਸਾਨ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਸੀਂ ਭੋਗ ਕਰ ਰਹੇ ਹਾਂ, ਭੋਗ ਦੇ ਪਾਠ ਕਰ ਰਹੇ ਹਾਂ, ਭੋਗ ਦੇ ਪਾਠ ਦੇ ਅਸੀਂ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੇ ਰਹੇ ਹਾਂ, ਤੇ ਫਿਰ ਜਾਨਵਰ ਦੇ ਭੋਗ ਦਾ ਪਾਠ ਕਿੱਥੇ ਗਿਆ?
ਅੰਮ੍ਰਿਤਪਾਲ ਜੀ, ਮੈਂ ਇੱਕ ਤੁਹਾਨੂੰ ਇੱਕ ਕੁਐਸਚਨ ਕਰਦਾ ਜੀ, ਤੁਸੀਂ ਇੱਕ ਇੰਡੀਆ ਦਾ ਤਿਰੰਗਾ ਕਹਿ ਦਈਏ ਆਪਾਂ ਲਗਾਇਆ ਵਾ, ਇਹਦਾ ਕੀ ਰਾਜ ਆ ਜੀ?
ਸਾਡੇ ਬਾਬਾ ਜੀ ਨੇ ਕੁਰਬਾਨੀਆਂ ਕਿੱਥੇ ਦਿੱਤੀਆਂ ਸੀ ਜੀ? ਇੰਡੀਆ 'ਚ ਦਿੱਤੀਆਂ ਸੀ ਨਾ। ਸਾਡੇ ਚਾਰ ਸਾਹਿਬਜ਼ਾਦੇ, ਸਾਡੇ ਆਪਣੇ ਜਿੰਨੇ ਵੀ ਕੁਰਬਾਨੀਆਂ ਗੁਰੂਆਂ ਨੇ ਦਿੱਤੀਆਂ ਨੇ, ਉਹ ਇੰਡੀਆ 'ਚ ਹੀ ਦਿੱਤੀਆਂ ਨੇ। ਤੇ ਇੰਡੀਆ ਦਾ ਝੰਡਾ ਲਾਣਾ ਸਾਡੇ ਵਾਸਤੇ ਜ਼ਰੂਰੀ ਹੈ, ਔਰ ਸਾਡੇ ਇੰਡੀਆ ਦੇ ਝੰਡੇ ਵਿੱਚ ਸਾਡੇ ਬਾਬਾ ਜੀ ਦਾ ਨਿਸ਼ਾਨ ਹੈ। ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਦੂੰ, ਕਿਆ ਲਾਗੇ ਫਿਰ ਮੇਰਾ। ਮੈਨੂੰ ਮਾਰਨਾ ਬੇਸ਼ੱਕ ਦੀ ਮਾਰ ਦੋ, ਮੈਨੂੰ ਇੱਥੇ ਜੀਣ ਦਾ ਹੱਕ ਵੀ ਨਹੀਂ ਹੈ ਜਿੱਥੇ ਰੱਬ ਵਿਕਦਾ ਹੋਵੇ। ਮੈਂ ਐਸੇ ਦੇਸ਼ 'ਚ ਨਹੀਂ ਰਹਿਣਾ ਚਾਹੁੰਦਾ ਜਿੱਥੇ ਪ੍ਰਮਾਤਮਾ ਟਕੇ ਟਕੇ ਤੇ ਵਿਕਦਾ ਹੈ। ਵੀਹ ਵੀਹ ਰੁਪਈਏ, ਪੰਜਾਹ ਪੰਜਾਹ ਰੁਪਈਏ 'ਚ ਪ੍ਰਮਾਤਮਾ ਖਰੀਦ ਕੇ ਲਿਆਂਦੇ ਆ ਘਰੇ। ਇਹ ਗਲਤ ਨਹੀਂ ਹੋ ਰਿਹਾ? ਇਹਨੂੰ ਕੋਈ ਨਹੀਂ ਦਿਖਾਉਂਦਾ। ਅਸੀਂ ਪ੍ਰਮਾਤਮਾ ਦਾ ਸਿਮਰਨ ਕਰਨ ਗਏ ਹਾਂ ਗੁਰਦੁਆਰੇ ਵਿੱਚ, ਤੇ ਕਹਿੰਦੇ ਤੁਸੀਂ ਜਾਪ ਨਹੀਂ ਕਰ ਸਕਦੇ। ਮੈਂ ਉਹ ਸੂਰਜ ਨੂੰ ਥੱਲੇ ਬੁਲਾ ਕੇ ਉਹਨੂੰ ਜਾਪ ਕਰਾਵਾਂ?
ਤੁਹਾਨੂੰ ਕਿਹਨੇ ਕਹਿਤਾ ਜੀ ਤੁਸੀਂ ਜਾਪ ਨਹੀਂ ਕਰ ਸਕਦੇ? ਕਿਹੜੀ ਜਗ੍ਹਾ ਤੇ ਤੁਸੀਂ ਜਾਪ ਨਹੀਂ ਕਰ ਸਕਦੇ?
ਮੈਨੂੰ ਗੁਰਦੁਆਰੇ ਵਿੱਚੋਂ ਬਾਹਰ ਕੱਢਿਆ ਗਿਆ। ਗੁਰੂ ਦਾ ਘਰ ਹੈ ਇਹ। ਕਹਿੰਦੇ ਆਪਣਾ ਝੱਗਾ ਚੱਕੋ ਤਾਂ ਆਪ ਦਾ ਢਿੱਡ ਨੰਗਾ ਹੋਏਗਾ, ਤੇ ਮੈਂ ਗੁਰੂ ਨੂੰ ਨੰਗਾ ਨਹੀਂ ਕਰਨਾ ਚਾਹੁੰਦਾ। ਕਿਸੇ ਵੀ ਗੁਰਦੁਆਰੇ ਵਾਲੇ ਨੇ ਕਿਹਾ ਉਹਨੂੰ, ਅਗਰ ਉਹ ਵੀਡੀਓ ਮੇਰੇ ਦੇਖਣਗੇ, ਇੰਟਰਵਿਊ ਦੇਖਣਗੇ, ਤਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਕਿਹਾ ਕਿ ਨਹੀਂ ਕਿਹਾ।
ਪਰ ਗੁਰੂ ਘਰ ਤਾਂ ਸਾਂਝਾ ਘਰ ਆ ਨਾ।
ਗੁਰੂ ਘਰ ਸਾਂਝਾ ਨਹੀਂ ਹੈ ਜੀ, ਪ੍ਰਧਾਨ ਦਾ ਹੈ। ਮੈਂ ਅੰਮ੍ਰਿਤਸਰ ਗਿਆ ਤਾਂ ਮੈਨੂੰ ਗੱਡੀ ਨੂੰ ਖੜਾ ਨਹੀਂ ਕਰਨ ਦਿੱਤਾ ਗਿਆ ਗੁਰੂ ਰਾਮਦਾਸ ਸਰਾਏ ਦੇ ਵਿੱਚ। ਕਹਿੰਦੇ ਜੀ ਪਾਰਕਿੰਗ 'ਚ ਲਾਓ, ਇੱਥੇ ਜਗ੍ਹਾ ਨਹੀਂ ਹੈ। ਜਦ ਕੋਈ ਮੰਤਰੀ ਦੀ ਗੱਡੀ ਆਂਦੀ ਹੈ, ਫਿਰ ਕਿਉਂ ਗੁਰੂ ਰਾਮਦਾਸ ਸਰਾਏ ਦੇ ਅੰਦਰ ਜਾਂਦੀ ਹੈ? ਮੰਤਰੀ ਰੱਬ ਹੈਗਾ? ਅਸੀਂ ਰੱਬ ਨਹੀਂ ਹੈਗੇ, ਅਸੀਂ ਕੁੱਤੇ ਹਾਂ। ਮੈਨੂੰ ਕੁੱਤਾ ਕਹੋ, ਕਮੀਨਾ ਕਹੋ, ਹਰਾਮਜ਼ਾਦਾ ਕਹੋ, ਮੈਂ ਕੋਈ ਪਰ ਆਪਣਾ ਗੁੱਸਾ ਨਹੀਂ ਕਰਦਾ। ਮੈਂ ਜਿਹੜਾ ਬੰਦਾ ਮੈਨੂੰ ਗਾਲ ਕੱਢੇਗਾ, ਮੈਂ ਉਹਨੂੰ ਆਸ਼ੀਰਵਾਦ ਦੇਵਾਂਗਾ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ।
ਤੁਸੀਂ ਭਗਤੀ ਕਰਦੇ ਹੋ?
ਹਾਂਜੀ, ਭਗਤੀ ਕਰਦੇ ਹਾਂ।
ਨਾਮ ਜਪਦੇ ਹੋ?
ਅਸੀਂ ਰੋਜ਼ ਸਵੇਰੇ ਉੱਠ ਕੇ ਜਾਪ ਕਰੀਦਾ, ਇੰਨੀ ਤੇਜ਼ ਆਵਾਜ਼ ਜ- ਜਾਪ ਕਰੀਦਾ ਕਿ ਪੂਰੇ ਮਹੱਲੇ ਵਾਲੇ ਪਰੇਸ਼ਾਨ ਹੋ ਕੇ ਇੱਕ ਵਾਰੀ ਤੇ ਚੌਂਕੀ ਜਾ ਕੇ ਰਿਪੋਰਟ ਵੀ ਕਰਾਤੀ ਸੀ ਮੇਰੀ।
ਭਗਤੀ ਕਰਨ ਨਾਲ ਜੀ?
ਹਾਂਜੀ। ਉਹ ਕਹਿੰਦੇ ਉੱਚੀ ਉੱਚੀ ਰਾਮ ਨਾਮ ਸੱਤ ਬੋਲਦਾ, ਸਵੇਰੇ ਸਵੇਰੇ ਨਹੀਂ ਬੋਲੀਦਾ।
ਕਿਉਂ ਜੀ?
ਕਿਉਂ ਨਹੀਂ ਬੋਲੀਦਾ? ਪਰਮਾਤਮਾ ਦਾ ਨਾਮ ਸਵੇਰੇ ਸਵੇਰੇ ਤਾਂ ਬੋਲੀਦਾ, ਸ਼ਾਮ ਨੂੰ ਬੋਲੀਦਾ? ਪਰਮਾਤਮਾ ਸੱਚਾ ਸੀ, ਸੱਚਾ ਹੈ ਤਾਂ ਸੱਚੇ ਹੀ ਰਹੇਗਾ।
ਜੋ ਤੁਸੀਂ ਫ੍ਰੀ ਸੇਵਾ ਕੀਤੀ ਆ ਪੰਜ ਸਾਲ, ਕੀ ਤੁਹਾਡੀ ਹੁਣ ਇਹ ਸੇਵਾ ਅੱਗੇ ਤੋਂ ਇਹ ਚੱਲੂਗੀ ਜਾਂ ਇਹ ਬੰਦ ਹੋ ਜੂਗੀ?
ਸੇਵਾ ਚੱਲਦੀ ਪਈ ਜੀ। ਇਹ ਗੱਡੀ ਮੇਰੀ ਜਿਹੜੀ ਹੈਗੀ ਹੈ, ਇਹਦੇ 'ਚ ਫ੍ਰੀ ਹੈ ਤਾਂ ਹੁਣ ਨਹੀਂ ਚਲਾ ਸਕਦੇ, ਲੇਕਿਨ ਹੁਣ ਜੇ ਗੱਡੀ ਹੈਗੀ ਹੈ, ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਨਾ, ਮੈਂ ਦੇਖ ਲੈਣਾ, ਜਿਨ੍ਹਾਂ ਕੋਲ ਮੋਬਾਈਲ ਨਹੀਂ ਹੁੰਦਾ ਉਹਨਾਂ ਨੂੰ ਫ੍ਰੀ ਆਪਾਂ ਚਲਾ ਛੱਡ ਦਈਦਾ। ਜਿਨ੍ਹਾਂ ਕੋਲ ਵੀਹ ਹਜ਼ਾਰ ਦਾ ਮੋਬਾਈਲ ਹੈ, ਉਹਨਾਂ ਕੋਲੋਂ ਕਿਰਾਇਆ ਲਈਦਾ।
ਤੁਸੀਂ ਦੇਖਿਆ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ, ਤੁਸੀਂ ਆਪਣੇ ਕਮੈਂਟ ਬਾਕਸਾਂ ਵਿੱਚ ਜ਼ਰੂਰ ਦੱਸਣਾ ਕਿ ਜੋ ਇਹ ਕਰਦੇ ਨੇ ਕੀ ਉਹ ਸਹੀ ਹੈ ਜਾਂ ਗਲਤ ਹੈ। ਜੁੜੇ ਰਹੋ United Post ਦੇ ਨਾਲ। ਮੈਂ ਸਤਪਾਲ, ਕੈਮਰਾ ਪਰਸਨ ਮੋਨੂ ਦੇ ਨਾਲ। ਧੰਨਵਾਦ।